ਦੇ ਨਾਲ ਭਰੇ ਟੈਂਕਰ ਨੂੰ ਅੱਗ ਲੱਗ ਗਈ, ਜਿਸ ਦੀਆਂ ਤਸਵੀਰਾਂ ਵੀ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਸੀ ਕਿ ਕਿਸ ਤਰੀਕੇ ਦੇ ਨਾਲ ਇਹ ਪੈਟਰੋਲ ਡੀਜ਼ਲ ਨਾਲ ਭਰਿਆ ਟੈਂਕਰ ਇਸ ਅੱਗ ਦੀ ਲਪੇਟ ਦੇ ਵਿੱਚ ਆਉਂਦਾ ਹੈ। ਕਾਰਨ ਪਤਾ ਕੀਤੇ ਜਾ ਰਹੇ ਸੀ ਕਿ ਆਖਰਕਾਰ ਅੱਗ ਲੱਗਣ ਦੀ ਵਜ੍ਹਾ ਕੀ ਹੈ। ਦੱਸਿਆ ਜਾ ਰਿਹਾ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ। ਉਸ ਦੇ ਵੱਲੋਂ ਦੱਸਿਆ ਗਿਆ ਕਿ ਅਚਾਨਕ ਟੈਂਕਰ ਦੇ ਅੱਗੇ ਗਾਂ ਜਾਂਦੀ ਹੈ, ਜਿਸ ਦੇ ਨਾਲ ਸੰਤੁਲਨ ਵਿਗੜ ਗਿਆ ਤੇ ਪਲਟ ਜਾਂਦਾ ਹੈ, ਜਿਸ ਕਾਰਨ ਇਸ ਟੈਂਕਰ ਨੂੰ ਅੱਗ ਲੱਗ ਗਈ। 6000 ਲੀਟਰ ਪੈਟਰੋਲ ਸੀ ਤੇ 6000 ਲੀਟਰ ਇਸ ਟੈਂਕਰ ਦੇ ਵਿੱਚ ਡੀਜ਼ਲ ਸੀ, ਜਿਸ ਨੇ ਅੱਗ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਅੱਗ ਦੀਆਂ ਲਪਟਾਂ ਨੇ ਅਸਮਾਨ ਨੂੰ ਪੂਰਾ ਕਾਲਾ ਕਰ ਦਿੱਤਾ। ਹਾਲਾਂਕਿ ਇਹ ਵੀ ਦੱਸਿਆ ਗਿਆ ਕਿ ਜਲੰਧਰ ਤੋਂ ਆ ਰਹੇ ਸੀ ਤੇ ਅਚਾਨਕ ਹਾਦਸੇ ਦਾ ਸ਼ਿਕਾਰ ਹੋ ਕੇ ਮਸਾਂ ਹੀ ਡਰਾਈਵਰ ਨੂੰ ਲੋਕਾਂ ਨੇ ਇਸ ਟੈਂਕਰ ਦੇ ਵਿੱਚੋਂ ਬਾਹਰ ਕੱਢਿਆ, ਜਿਸ ਨੂੰ ਤੁਰੰਤ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਇੱਕ ਵਾਰ ਡਰਾਈਵਰ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਕਿੰਜ ਇਹ ਟੈਂਕਰ ਹਾਦਸੇ ਦਾ ਸ਼ਿਕਾਰ ਹੋਇਆ। ਖੰਨਾ ਦੇ ਵਿੱਚ ਪੈਟਰੋਲ।
ਪਰਮਿੰਦਰ ਸਿੰਘ।
ਤੇ ਇਹ ਤੇਲ ਦਾ ਟੈਂਕਰ ਸੀਗਾ, ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਗਾਂ ਆ ਗਈ ਜੀ ਅੱਗੇ, ਗਾਂ ਆ ਗਈ।
ਹਾਂਜੀ, ਗਾਂ ਆ ਗਈ ਅੱਗੇ।
ਹਾਂ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਜਲੰਧਰ ਤੋਂ ਗੋਬਿੰਦਗੜ੍ਹ ਜਾ ਰਹੇ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
6000 ਲੀਟਰ ਡੀਜ਼ਲ, 6000 ਲੀਟਰ ਪੈਟਰੋਲ।
ਤੇ ਕਿੱਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕਿੱਦਾਂ ਜਾਨ ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀ ਇੱਥੇ ਭੰਨ ਕੇ, ਘਰ ਵਾਲਿਆਂ ਨੇ।
ਅੱਛਾ, ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਅਸੀਂ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਕਿੱਥੋਂ ਆ ਰਹੇ ਸੀ?
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ?
ਜਲੰਧਰ ਤੋਂ ਆ ਰਹੇ ਸੀਗੇ ਜੀ, ਇੱਥੇ ਮਲੋਹ ਰੋਡ ਤੇ ਗੋਬਿੰਦ ਪੰਪ।
ਕੀ ਪਾਇਆ ਸੀ? ਹੈ ਕਿਸ ਚੀਜ਼ ਦਾ ਸੀਗਾ ਜੀ? ਕੀ ਵਿੱਚ ਵੀ ਕੀ ਸੀ ਉਹਦੇ?
ਪੈਟਰੋਲ ਤੇ ਡੀਜ਼ਲ ਸੀਗਾ। ਠੀਕ।
6000 ਲੀਟਰ ਡੀਜ਼ਲ, 6000 ਪੈਟਰੋਲ।
ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ।
ਤੇ ਇਹ ਤੇਲ ਦਾ ਟੈਂਕਰ ਸੀਗਾ, ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਗਾਂ ਆ ਗਈ ਜੀ ਅੱਗੇ, ਗਾਂ ਆ ਗਈ।
ਹਾਂਜੀ, ਗਾਂ ਆ ਗਈ ਅੱਗੇ।
ਹਾਂ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਜਲੰਧਰ ਤੋਂ ਗੋਬਿੰਦਗੜ੍ਹ ਜਾ ਰਹੇ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
6000 ਲੀਟਰ ਡੀਜ਼ਲ, 6000 ਲੀਟਰ ਪੈਟਰੋਲ।
ਤੇ ਕਿੱਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕਿੱਦਾਂ ਜਾਨ ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀ ਇੱਥੇ ਭੰਨ ਕੇ, ਘਰ ਵਾਲਿਆਂ ਨੇ।
ਅੱਛਾ, ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਅਸੀਂ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਕਿੱਥੋਂ ਆ ਰਹੇ ਸੀ?
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ?
ਜਲੰਧਰ ਤੋਂ ਆ ਰਹੇ ਸੀਗੇ ਜੀ, ਇੱਥੇ ਮਲੋਹ ਰੋਡ ਤੇ ਗੋਬਿੰਦ ਪੰਪ।
ਕੀ ਪਾਇਆ ਸੀ? ਹੈ ਕਿਸ ਚੀਜ਼ ਦਾ ਸੀਗਾ ਜੀ? ਕੀ ਵਿੱਚ ਵੀ ਕੀ ਸੀ ਉਹਦੇ?
ਪੈਟਰੋਲ ਤੇ ਡੀਜ਼ਲ ਸੀਗਾ। ਠੀਕ।
6000 ਲੀਟਰ ਡੀਜ਼ਲ, 6000 ਪੈਟਰੋਲ।